ਹਰਿਆਲੀ ਕਲੱਬ ਪੱਖੋਵਾਲ ਦੇ ਵੱਲੋਂ ਜੋ ਆਪਾਂ ਪਿੰਡ ਨੂੰ ਹਰਿਆ ਭਰਿਆ ਬਣਾਉਣ ਦਾ ਇੱਕ ਸੁਪਨਾ ਲਿਆ ਹੈ। ਭਰਾਵੋ, ਇਹ ਸੁਪਨਾ ਤਾਂ ਹੀ ਪੂਰਾ ਹੋਵੇਗਾ ਜੇ ਆਪਾਂ ਸਾਰੇ ਭਰਾ ਰਲ ਮਿਲ ਕੇ ਇਕੱਠੇ ਹੋ ਕੇ ਇਹ ਹੰਭਲਾ ਮਾਰਾਂਗੇ ਤੇ ਫਿਰ ਹੀ ਆਪਾਂ ਪਿੰਡ ਦੇ ਵਿੱਚ ਜਿਹੜੇ ਵੱਧ ਤੋਂ ਵੱਧ ਰੁੱਖ ਲਾ ਕੇ ਜਿਹੜਾ ਆਪਣਾ ਸੁਪਨਾ ਸਾਰੇ ਭਰਾ ਪੂਰਾ ਕਰ ਸਕਦੇ ਹਾਂ। ਸੋ ਅੱਜ ਜੋ ਕਿ ਦਿਨ ਬੁੱਧਵਾਰ ਨੂੰ 19 ਜੂਨ ਨੂੰ ਆਪਾਂ ਪ੍ਰੋਗਰਾਮ ਰੱਖਿਆ ਸੀ ਕਿ ਪਹਿਲਾਂ ਆਪਾਂ ਜਿਹੜੇ 13 ਰੁੱਖ ਲਗਾਉਣ ਦਾ, 13 ਇਸ ਕਰਕੇ ਕਿਉਂਕਿ ਆਪਾਂ ਇਹ ਸੇਫਟੀ ਗਾਰਡਾਂ ਦੇ ਸਮੇਤ ਰੁੱਖ ਲਗਾ ਰਹੇ ਹਾਂ, ਕਿਉਂਕਿ ਰੁੱਖ ਲਗਾਉਣ ਦੇ ਨਾਲ ਨਾਲ ਰੁੱਖਾਂ ਨੂੰ ਸੰਭਾਲਣਾ ਵੀ ਉਨਾ ਹੀ ਜ਼ਰੂਰੀ ਆ ਅਤੇ ਜੇ ਆਪਾਂ ਰੁੱਖ ਸੰਭਾਲਦੇ ਨਹੀਂ ਤਾਂ ਲਾਉਣ ਦਾ ਕੋਈ ਫਾਇਦਾ ਨਹੀਂ। ਸੋ ਇਸ ਕਰਕੇ ਆਪਾਂ ਇਹ ਜਿਹੜੇ ਆਲੇ ਦੁਆਲੇ ਲੋਹੇ ਦੇ ਸੇਫਟੀ ਗਾਰਡ ਬਣਾ ਕੇ ਆਪਾਂ ਇਹ ਰੁੱਖ ਲਗਾਉਣੇ ਸੀ। ਅੱਜ ਆਪਾਂ ਸਾਰੇ ਭਰਾਵਾਂ ਨੇ ਰਲ ਕੇ ਰੁੱਖ ਲਗਾਏ ਅਤੇ ਗਰੁੱਪ ਦੇ ਵਿੱਚ ਜਿਵੇਂ ਆਪਾਂ ਟਾਈਮ ਦਿੱਤਾ ਸੀ, ਸਾਰੇ ਭਰਾ ਦਿੱਤੇ ਹੋਏ ਟਾਈਮ 'ਤੇ ਪਹੁੰਚੇ। ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਭਰਾ ਅੱਜ ਨਹੀਂ ਵੀ ਆ ਸਕੇ, ਆਉਣ ਵਾਲੇ ਸਮੇਂ ਵਿੱਚ ਭਰਾਵੋ ਤੁਸੀਂ ਜ਼ਰੂਰ ਜਿਹੜਾ ਸਾਥ ਦਿਓ, ਸਹਿਯੋਗ ਦਿਓ। ਜਿਹੜੇ ਭਰਾਵਾਂ ਨੇ ਸਹਿਯੋਗ ਦਿੱਤਾ, ਸੇਵਾ ਕੀਤੀ ਪੈਸਿਆਂ ਦੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਅਤੇ ਜਿਹੜੇ ਵੀਰ ਅੱਜ ਪਹੁੰਚੇ, ਰਾਜ ਕਮਲ ਸਾਡੇ ਗਰੇਵਾਲ ਵੀਰ ਅਤੇ ਸਾਡੇ ਅਜਮੇਰ ਸਿੰਘ ਪੰਚਾਇਤ ਮੈਂਬਰ, ਵਿਕਾਸ ਮਲਹੋਤਰਾ, ਡਾਕਟਰ ਦੀਪਾ ਜੀ, ਸਾਡੇ ਕਮਲ ਡੇਅਰੀ ਵਾਲੇ, ਕਰਨਜੋਤ, ਰਿਸ਼ਵ ਮਲਹੋਤਰਾ, ਇਹ ਸਾਡੇ ਗੋਲੂ ਜੋ ਕਚਹਿਰੀਆਂ 'ਚ ਲੱਗਿਆ ਹੋਇਆ ਮੁੰਡਾ, ਗਗਨਦੀਪ, ਗਗਨਾ, ਟੀਨੂ ਅਤੇ ਸਾਡੇ ਸੁੱਖਾ ਪੁਲਸੀਆ, ਅਤੇ ਅਸੀਂ ਉਹਨੂੰ ਪਿਆਰ ਨਾਲ ਸੁੱਖਾ ਪੁਲਸੀਆ ਹੀ ਕਹਿੰਦੇ ਹਾਂ, ਅਤੇ ਜੋ ਕਿ ਪੁਲਿਸ ਮਹਿਕਮੇ ਵਿੱਚ ਨੇ। ਅਤੇ ਸਾਰੇ ਜਿਹੜੇ ਸਾਡੇ ਸਤਿਕਾਰਯੋਗ ਭਰਾ ਅਤੇ ਬੋਬੀ, ਆਸੂ, ਅਤੇ ਸਾਰਿਆਂ ਨੇ ਮਤਲਬ ਅੱਜ ਆਪਣੇ ਹੱਥੀਂ ਸੇਵਾ ਕੀਤੀ ਅਤੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਕੋਈ ਹੱਥ ਦੇ ਨਾਲ ਰੁੱਖ ਨੂੰ ਲਗਾ ਕੇ ਪਾਲਦੇ ਹਾਂ, ਉਹ ਵੱਡਾ ਹੋ ਕੇ ਛਾਂ ਦਿੰਦਾ ਠੰਡੀ, ਅਤੇ ਫਿਰ ਬੜਾ ਮਨ ਖੁਸ਼ ਹੁੰਦਾ। ਸੋ ਸਾਰੇ ਭਰਾਵਾਂ ਨੇ ਅੱਜ ਆਪਣੇ ਹੱਥੀਂ ਸੇਵਾ ਕੀਤੀ ਅਤੇ ਆਉਣ ਵਾਲੇ ਸਮੇਂ ਵਿੱਚ ਆਪਾਂ ਇਸੇ ਤਰ੍ਹਾਂ ਹੀ ਫੇਰ ਹੰਭਲਾ ਮਾਰੀਏ। ਅਤੇ ਅੱਜ ਆਪਾਂ ਇਹ 13 ਰੁੱਖ ਲਗਾਏ ਹਨ। ਬਹੁਤ ਹੀ ਮਨ ਨੂੰ ਖੁਸ਼ੀ ਹੋਈ। ਸਾਰੇ ਭਰਾਵਾਂ ਨੇ ਇਕੱਠੇ ਹੋ ਕੇ ਰਲ ਮਿਲ ਕੇ ਜਿਹੜਾ ਇਹ ਆਪਾਂ ਅੱਜ ਕੰਮ ਕੀਤਾ। ਅਤੇ ਜਿਹੜੇ ਭਰਾ ਅੱਜ ਨਹੀਂ ਆ ਸਕੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਉਣ ਵਾਲੇ ਦਿਨਾਂ 'ਚ ਜੋ ਆਪਾਂ ਅਗਲਾ ਪ੍ਰੋਗਰਾਮ ਬਣਾਵਾਂਗੇ ਤਾਂ ਜ਼ਰੂਰ ਭਰਾਵੋ ਪਹੁੰਚਿਓ ਅਤੇ ਜਿਹੜਾ ਸਹਿਯੋਗ ਆ ਉਹ ਦਿਓ। ਤੁਹਾਡਾ ਇੱਕ ਇੱਕ ਪੈਸਾ ਜਿਹੜਾ ਉਹ ਸਹੀ ਥਾਵੇਂ ਲੱਗੂਗਾ ਅਤੇ ਹਰਾਮ ਹੋਊ ਸਾਨੂੰ ਜੇ ਕੋਈ ਇੱਕ ਪੈਸਾ ਵੀ ਇੱਧਰ ਉੱਧਰ ਹੋਵੇ। ਕਿਉਂ ਵਿਕਾਸ ਮਲਹੋਤਰੇ ਦੇ ਕੋਲੇ ਹਿਸਾਬ ਕਿਤਾਬ ਆ ਵੀਰ ਕੋਲੇ, ਅਤੇ ਉਹ ਕਹਿੰਦਾ ਵੀ ਮਤਲਬ ਇੱਕ ਵੀ ਪੈਸਾ ਕੋਈ ਤੁਹਾਡਾ ਜਿਹੜਾ ਸਹਿਯੋਗ ਦੇ ਰਹੇ ਨੇ ਭਰਾ, ਕਿਉਂਕਿ ਉਹਨਾਂ ਨੂੰ ਭਰੋਸਾ ਦਿਵਾਉਣਾ ਬਹੁਤ ਜ਼ਰੂਰੀ ਆ। ਉਹਨਾਂ ਨੇ ਭਰੋਸਾ ਕੀਤਾ ਅਤੇ ਉਹ ਸਹਿਯੋਗ ਕੀਤਾ ਅਤੇ ਸਾਰੇ ਭਰਾਵਾਂ ਦਾ ਅੱਜ ਇੱਥੇ ਆਉਣ 'ਤੇ ਜਿਨ੍ਹਾਂ ਨੇ ਆ ਕੇ ਆਪਣੇ ਹੱਥੀਂ ਸੇਵਾ ਕੀਤੀ। ਡਾਕਟਰ ਪਿੰਦਰ ਸਾਡੇ ਸਰਾਭੇ ਵਾਲੇ ਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਵੀ ਆ ਕੇ ਨਾਲ ਸਹਿਯੋਗ ਕੀਤਾ। ਅਤੇ ਆਸੂ ਸਾਡੇ, ਅਤੇ ਕੋਈ ਨਾਂ ਮੈਥੋਂ ਰਹਿ ਵੀ ਨਾ ਗਿਆ ਹੋਵੇ, ਸਾਰੇ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ।
ਆਪਣੇ ਆਸ਼ੂ ਜੀ।
ਅਤੇ ਆਓ ਆਪਾਂ ਰਲ ਮਿਲ ਕੇ ਇਸੇ ਤਰ੍ਹਾਂ ਹੀ ਲੱਗੇ ਰਹੀਏ ਅਤੇ ਪਿੰਡ ਨੂੰ ਆਪਾਂ ਹਰਿਆ ਭਰਿਆ ਬਣਾਈਏ ਜੀ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਬੋਬੀ ਸਾਡਾ ਮੁੰਡਾ।